ये लड़की है या रेशम की डोर है, कितना गुस्सा है कितनी मुंहज़ोर है, ढीला छोड़ ना देना हंस के, रखना दोस्त लगामें कस के, मुश्किल से काबू में आई लड़की हो या घोड़ी हो हो हो। ਦੋਸਤੋ, ਕੱਲ ਪਰਸੋਂ ਪਰਸੋਂ ਧਰਮਿੰਦਰ ਦਾ ਬਰਥਡੇ ਲੰਘ ਕੇ ਹਟਿਆ ਆ, ਉਨਾਨਵੇਂ ਸਾਲ ਦੇ ਹੋ ਗਏ ਧਰਮਿੰਦਰ ਜੀ। ਤੇ ਇੱਕ ਬਹੁਤ ਗੰਭੀਰ ਜਿਹੀ ਤਸਵੀਰ ਮੇਰੇ ਸਾਹਮਣੇ ਆਈ ਹੈ, ਜਿਹੜੀ ਕਿ ਮੇਰੇ ਮਨ ਨੂੰ ਥੋੜ੍ਹਾ ਜਿਹਾ ਬੇਚੈਨ ਕਰ ਗਈ ਕਿ ਧਰਮਿੰਦਰ ਜੀ ਕਾਫੀ ਉਹਦੇ 'ਚ ਪਰੇਸ਼ਾਨ ਜਿਹੇ ਲੱਗ ਰਹੇ ਸੀ ਆਪਣੇ ਬਰਥਡੇ ਵਾਲੇ ਦਿਨ, ਜਦੋਂ ਕੇਕ ਕੱਟ ਰਹੇ ਸੀ ਦੁਨੀਆ ਦੇ ਸਾਹਮਣੇ ਆ ਕੇ। ਤਾਂ ਮੈਨੂੰ ਉਹ ਦੇਖਦੇ ਸਾਰੇ ਧਰਮਿੰਦਰ ਦੀ ਉਹ ਫਿਲਮ ਸਾਲ ਉੱਨੀ ਸੌ ਸਤੱਤਰ 'ਚ ਰਿਲੀਜ਼ ਹੋਈ ਧਰਮਵੀਰ ਦੀ ਯਾਦ ਆ ਗਈ, ਜਿਹਦੇ 'ਚ ਧਰਮਿੰਦਰ ਨੂੰ ਇੱਕ ਹੰਕ ਦੇ ਤੌਰ 'ਤੇ ਪੇਸ਼ ਕੀਤਾ ਗਿਆ ਸੀ, ਇੱਕ ਹੀ ਮੈਨ ਦੇ ਤੌਰ 'ਤੇ ਜਿਨ੍ਹਾਂ ਦੀ ਛਵੀ ਬਣ ਗਈ ਸੀ ਉਹਨਾਂ ਦੀ, ਧਰਮਿੰਦਰ ਜੀ ਦੀ। ਅਤੇ ਅੱਜ ਮੈਨੂੰ ਉਸ ਫਿਲਮ ਦੀ ਯਾਦ ਆਈ ਤਾਂ ਮੈਂ ਸੋਚਿਆ ਕਿਉਂ ਨਾ ਉਸ ਫਿਲਮ ਦੇ ਉੱਤੇ ਗੱਲਾਂ ਕੀਤੀਆਂ ਜਾਣ। ਉਸ ਫਿਲਮ ਦੇ ਦੌਰਾਨ, ਮੇਕਿੰਗ ਦੇ ਦੌਰਾਨ ਦੋ ਬਹੁਤ ਵੱਡੀਆਂ ਕੰਟਰੋਵਰਸੀਆਂ ਹੋ ਗਈਆਂ ਸੀਗੀਆਂ। ਇੱਕ ਕੰਟਰੋਵਰਸੀ ਤਾਂ ਇਹੀ ਸੀ ਕਿ ਉਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੇ ਕੰਮ ਕਰਨਾ ਸੀ, ਪਹੁੰਚ ਹੋ ਗਈ ਸੀ, ਸਾਈਨ ਵੀ ਹੋ ਗਿਆ ਸੀ ਅਤੇ ਪਰ ਉਹਦੇ 'ਚ ਲਿੱਤਾ ਨਹੀਂ ਗਿਆ ਸੀ ਉਹਨਾਂ ਨੂੰ। ਅਤੇ ਦੂਸਰੀ ਕੰਟਰੋਵਰਸੀ ਇਹ ਹੋਈ ਸੀ, ਸਮਾਜ ਦੇ ਵਿੱਚ ਕੁਛ ਇਹੋ ਜਿਹੀ ਛਵੀ ਗਈ ਸੀ ਉਸ ਫਿਲਮ ਦੀ, ਉਸ ਫਿਲਮ ਦੇ ਵਿੱਚ ਕੁਛ ਸੀਨ ਸੀਗੇ ਜਿਹਦੇ ਕਰਕੇ ਉਹ ਸਮਾਜ ਦੇ ਲੋਕ ਧਰਮਿੰਦਰ ਦੇ ਕਾਫੀ ਖਿਲਾਫ ਹੋ ਗਏ ਸੀ ਅਤੇ ਉਸ ਦੇ ਮੇਕਰਾਂ ਨੂੰ ਅਤੇ ਧਰਮਿੰਦਰ ਨੂੰ ਕਾਫੀ ਕੋਸਿਆ ਗਿਆ ਸੀ ਅਤੇ ਉਸ ਫਿਲਮ 'ਚ ਕਾਫੀ ਕੱਟ ਵੱਢ ਕਰਕੇ ਉਹ ਸੀਨਾਂ ਨੂੰ ਬਦਲਣਾ ਪਿਆ ਸੀ। ਤਾਂ ਦੋਸਤੋ, ਜ਼ਿਆਦਾ ਸਮਾਂ ਤਾਂ ਖਰਾਬ ਨਹੀਂ ਕਰਦੇ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਅਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅਤੇ ਅੱਜ ਆਪਾਂ ਗੱਲਾਂ ਕਰਾਂਗੇ ਸਾਲ ਉੱਨੀ ਸੌ ਸਤੱਤਰ ਦੇ ਵਿੱਚ ਧਰਮਿੰਦਰ ਦੀ ਬਲੌਕਬਸਟਰ ਫਿਲਮ ਧਰਮਵੀਰ ਦੀਆਂ ਗੱਲਾਂ। ਤੇ ਚਲੋ ਸ਼ੁਰੂ ਕਰਦੇ ਹਾਂ। ਦਰਅਸਲ ਦੋਸਤੋ, ਅੱਜ ਕੋਈ ਐਸਾ ਇਨਸਾਨ ਹੈ ਹੀ ਨਹੀਂ ਜਿਹਨੇ ਕਿ ਧਰਮਿੰਦਰ ਦੀ ਇਹ ਫਿਲਮ ਨਾ ਦੇਖੀ ਹੋਵੇ, ਜਾਂ ਦੇਖੀ ਨਾ ਹੋਵੇ ਤਾਂ ਮਤਲਬ ਸੁਣੀ ਤਾਂ ਜ਼ਰੂਰ ਹੋਊ ਧਰਮਿੰਦਰ ਦੇ ਉਸ ਪੋਸ਼ਾਕ ਦੀਆਂ ਗੱਲਾਂ ਜਾਂ ਉਸ ਜੋ ਉਹ ਹੰਕ ਜਿੱਥੋਂ ਧਰਮਿੰਦਰ ਹੀ ਮੈਨ ਦੇ ਤੌਰ 'ਤੇ ਜਾਣਿਆ ਜਾਣ ਲੱਗਾ, ਉਸ ਫਿਲਮ ਸੀਗੀ ਧਰਮਵੀਰ। ਅਤੇ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹਾ ਇਨਸਾਨ ਨਾ ਹੋਵੇ ਜਿਹਨੂੰ ਇਸ ਫਿਲਮ ਬਾਰੇ ਪਤਾ ਨਾ ਹੋਵੇ। ਚੱਲ ਜੇ ਨਹੀਂ ਵੀ ਪਤਾ ਹੋਊਗਾ ਤਾਂ ਆਪਾਂ ਅੱਜ ਗੱਲਾਂ ਜ਼ਰੂਰ ਦੱਸਾਂਗੇ ਕਿ ਜਿਹੜੀਆਂ ਉਸ ਫਿਲਮ ਨਾਲ ਜੁੜੀਆਂ ਹੋਈਆਂ ਸੀਗੀਆਂ। ਸਭ ਤੋਂ ਪਹਿਲਾਂ ਤਾਂ ਜਿਹੜੀ ਮੇਨ ਗੱਲ ਆ ਵੀ ਇਸ ਫਿਲਮ ਨੂੰ ਦੋ ਭਰਾ ਸੀ ਜਿਹੜੇ ਕਿ ਡਿਜ਼ਾਈਨ ਕਰ ਰਹੇ ਸੀ, ਜਿਨ੍ਹਾਂ ਨੇ ਲਿਖਿਆ ਸੀ, ਜਿਹੜੇ ਕਿ ਇਸ ਫਿਲਮ ਦੇ ਫਾਈਨੈਂਸਰ ਸੀ, ਇਸ ਨੂੰ ਡਾਇਰੈਕਟ ਕਰ ਰਹੇ ਸੀ। ਉਹਨਾਂ ਦਾ ਨਾਮ ਸੀ ਮਨਮੋਹਨ ਦੇਸਾਈ ਅਤੇ ਦੂਸਰੇ ਉਹਨਾਂ ਦੇ ਭਰਾ ਸੀ ਸੁਭਾਸ਼ ਦੇਸਾਈ। ਸੁਭਾਸ਼ ਦੇਸਾਈ ਇਸ ਫਿਲਮ ਦੇ ਪ੍ਰੋਡਿਊਸਰ ਸੀ, ਮਤਲਬ ਨਿਰਮਾਤਾ ਸੀ, ਅਤੇ ਮਨਮੋਹਨ ਦੇਸਾਈ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ। ਉਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਚਿਰ ਪਹਿਲਾਂ ਹੀ, ਮਤਲਬ ਸੰਨ ਉੱਨੀ ਸੌ ਪਝੱਤਰ ਦੇ ਵਿੱਚ ਸ਼ੋਲੇ ਫਿਲਮ ਰਿਲੀਜ਼ ਹੋ ਕੇ ਹਟੀ ਸੀ ਤੇ ਧਰਮਿੰਦਰ ਤੇ ਨਾਲ ਅਮਿਤਾਭ ਬੱਚਨ ਦੀ ਇੱਕ ਨਵੇਂ ਸਟਾਰ ਦੀ ਐਂਟਰੀ ਹੋ ਚੁੱਕੀ ਸੀ। ਉਸ ਤੋਂ ਬਾਅਦ ਗਾਹੇ ਬਗਾਹੇ ਕਿਸੇ ਵੀ ਤਰੀਕੇ ਨਾਲ ਅਮਿਤਾਭ ਬੱਚਨ ਨੂੰ ਧਰਮਿੰਦਰ ਦੇ ਨਾਲ ਸਾਈਨ ਕਰਨ ਦੀਆਂ ਜਾਂ ਇਸ ਜੋੜੀ ਨੂੰ ਦੁਬਾਰਾ ਤੀ ਰਿਪੀਟ ਕਰਨ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸੀ। ਇਸ ਫਿਲਮ ਦੀ ਜਦੋਂ ਸਟਾਰ ਕਾਸਟ ਤੈਅ ਹੋ ਰਹੀ ਸੀ ਤਾਂ ਮਨਮੋਹਨ ਦੇਸਾਈ, ਜਿਹੜੇ ਕਿ ਇਸ ਫਿਲਮ ਦੇ ਨਿਰਦੇਸ਼ਕ ਸੀਗੇ, ਦਰਅਸਲ ਉਹ ਸ਼ਸ਼ੀ ਕਪੂਰ ਨੂੰ ਇਸ ਫਿਲਮ 'ਚ ਲੈਣਾ ਚਾਹੁੰਦੇ ਸੀਗੇ ਤੇ ਦੂਸਰੇ ਪਾਸੇ ਜਿਹੜੀ ਸਲੀਮ ਜਾਵੇਦ ਦੀ ਜੋੜੀ ਹੁੰਦੀ ਸੀ, ਉਹ ਕਾਫੀ ਬਾਰ-ਬਾਰ ਰਿਕਮੈਂਡ ਕਰਦੀ ਹੁੰਦੀ ਸੀ ਅਮਿਤਾਭ ਬੱਚਨ ਨੂੰ, ਮਨਮੋਹਨ ਦੇਸਾਈ ਨੂੰ ਵੀ ਜਾਂ ਹੋਰ ਯਸ਼ ਚੋਪੜਾ ਨੂੰ ਵੀ ਜਾਂ ਹੋਰ ਡਾਇਰੈਕਟਰਾਂ ਨੂੰ ਵੀ, ਆਪਣਾ ਮਤਲਬ ਅਮਿਤਾਭ ਬੱਚਨ ਦਾ ਨਾਂ ਪ੍ਰੈਜ਼ੈਂਟ ਕਰਦੇ ਹੁੰਦੇ ਸੀ ਵੀ ਤੁਸੀਂ ਅਮਿਤਾਭ ਬੱਚਨ ਨੂੰ ਕਾਸਟ ਕਰੋ ਫਿਲਮਾਂ ਤੋਂ। ਇਨਫੈਕਟ ਜਦੋਂ ਇੱਕ ਵਾਰ ਸਲੀਮ ਜਾਵੇਦ ਨੇ ਮਨਮੋਹਨ ਦੇਸਾਈ ਕੋਲ ਅਮਿਤਾਭ ਬੱਚਨ ਬਾਰੇ ਅਪਰੋਚ ਕਰੀ ਸੀ, ਅਮਿਤਾਭ ਬੱਚਨ ਦੀ ਗੱਲਬਾਤ ਮਨਮੋਹਨ ਦੇਸਾਈ ਨਾਲ ਕਰਾਉਣ ਦੀ ਕੋਸ਼ਿਸ਼ ਕੀਤੀ। ਖਾਸ ਤੌਰ 'ਤੇ ਮੈਂ ਤੁਹਾਨੂੰ ਦੱਸ ਦੇਵਾਂ, ਇੱਕ ਗੱਲ ਮੈਂ ਤੁਹਾਨੂੰ ਵਿਚਾਲੇ ਦੱਸ ਦਿੰਦਾ ਰੋਕ ਕੇ, ਕਿ ਮਨਮੋਹਨ ਦੇਸਾਈ ਸੀ ਜਿਹੜਾ ਅਮਿਤਾਭ ਬੱਚਨ ਨੂੰ ਬਿਲਕੁਲ ਪਸੰਦ ਨਹੀਂ ਸੀ ਕਰਦਾ ਸਟਾਰਟਿੰਗ ਦੇ ਪਹਿਲਾਂ ਪਹਿਲਾਂ ਤੋਂ। ਮਤਲਬ ਜਦੋਂ ਇੱਕ ਵਾਰ ਸਲੀਮ ਜਾਵੇਦ ਅਮਿਤਾਭ ਬੱਚਨ ਬਾਰੇ ਗੱਲ ਕਹਿਣ ਲਈ, ਉਹਦੀ ਸਿਫਾਰਸ਼ ਕਰਨ ਲਈ ਮਨਮੋਹਨ ਦੇਸਾਈ ਕੋਲ ਗਏ ਸੀ, ਤਾਂ ਉਹਨਾਂ ਨੇ ਕਿਹਾ ਸੀ ਵੀ ਇਹਨੂੰ ਕੋਈ ਰੋਲ ਦਿਓ, ਤਾਂ ਮਨਮੋਹਨ ਦੇਸਾਈ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਇਹਦੇ ਵਾਸਤੇ ਮੇਰੇ ਕੋਲ ਇੱਕੋ ਹੀ ਰੋਲ ਆ, ਉਹ ਆ ਚਿਕਨ ਰੋਲ। ਤਾਂ ਤੁਸੀਂ ਹਿਸਾਬ ਲਾ ਲਓ ਵੀ ਇੰਨਾ ਮਨਮੋਹਨ ਦੇਸਾਈ ਅਮਿਤਾਭ ਬੱਚਨ ਨੂੰ ਖਾਸ ਪਸੰਦ ਨਹੀਂ ਸੀ ਕਰਦਾ। ਉਹ ਬਾਅਦ 'ਚ ਕਿੱਸਾ ਤੁਹਾਨੂੰ ਮੈਂ ਫਿਰ ਸੁਣਾ ਦੂੰ ਵੀ ਕਦੋਂ ਮਨਮੋਹਨ ਦੇਸਾਈ ਤੇ ਅਮਿਤਾਭ ਬੱਚਨ ਦੀ ਜੋੜੀ ਬਣਨੀ ਸ਼ੁਰੂ ਹੋ ਗਈ ਸੀਗੀ। ਇਹ ਪਹਿਲਾਂ ਦੀਆਂ ਗੱਲਾਂ ਨੇ, ਸਟਾਰਟਿੰਗ ਦੇ ਟਾਈਮ ਦੀਆਂ, ਜਦੋਂ ਅਮਿਤਾਭ ਬੱਚਨ ਮਤਲਬ ਜ਼ੋਰ ਲਾ ਰਿਹਾ ਸੀ ਫਿਲਮਾਂ ਲੈਣ ਲਈ। ਉਸ ਇਸ ਫਿਲਮ ਦੀ, DHARAMVEER ਫ਼ਿਲਮ ਦੀ ਜਿਹੜੀ ਕਿ ਪ੍ਰੋਡਕਸ਼ਨ ਕੰਪਨੀ ਸੀਗੀ, ਉਹ ਕੋਸ਼ਿਸ਼ ਉਹ ਉਹਦੀ ਥਰੂ ਸਲੀਮ ਜਾਵੇਦ ਕੋਸ਼ਿਸ਼ ਕਰ ਰਹੇ ਸੀ ਕਿ ਵੀ ਇਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੂੰ ਲਿੱਤਾ ਜਾਵੇ, ਪਰ ਮਨਮੋਹਨ ਦੇਸਾਈ ਸੀ, ਉਹ ਚਾਹੁੰਦੇ ਸੀ ਸ਼ਸ਼ੀ ਕਪੂਰ ਨੂੰ ਲਿੱਤਾ ਜਾਵੇ। ਅੱਜ ਤੁਸੀਂ ਜੇ ਉਹ ਫਿਲਮ ਦੇਖਦੇ ਹੋ ਤਾਂ ਤੁਹਾਨੂੰ ਸਾਰਿਆਂ ਨੂੰ ਦਿਖਦਾ ਵੀ ਉਹਦੇ ਵਿੱਚ ਧਰਮਿੰਦਰ ਤੇ ਜਿਤੇਂਦਰ ਦੀ ਜੋੜੀ ਆ, ਪਰ ਮੈਂ ਤੁਹਾਨੂੰ ਇਹ 'ਚ ਮੈਂ ਤੁਹਾਨੂੰ ਦੱਸਦਾ, ਮਨਮੋਹਨ ਦੇਸਾਈ ਸ਼ਸ਼ੀ ਕਪੂਰ ਨੂੰ ਲੈਣਾ ਚਾਹੁੰਦੇ ਸੀ ਤੇ ਸ਼ਸ਼ੀ ਕਪੂਰ ਨੂੰ ਉਹਨਾਂ ਨੇ ਸਾਈਨ ਵੀ ਕਰ ਲਿਆ ਸੀਗਾ, ਕਾਸਟ ਵੀ ਕਰ ਲਿਆ ਸੀਗਾ। ਪਰ ਜਿਹੜੇ ਬਾਕੀ ਜਿਹੜੇ ਕਰੂ ਕਾਸਟ ਦੇ ਲੋਕ ਸੀਗੇ ਜਾਂ ਜਿਹੜੇ ਕਾਸਟਿੰਗ ਵਾਲੇ, ਡਿਸਟਰੀਬਿਊਟਿੰਗ ਵਾਲੇ, ਜਿਹੜੇ ਸਾਰੇ ਵੀ ਸਾਰੇ ਲੋਕ ਸੀਗੇ, ਉਹ ਅਮਿਤਾਭ ਬੱਚਨ ਦੀ ਸਿਫਾਰਿਸ਼ ਕਰ ਰਹੇ ਸੀਗੇ। ਹੁਣ ਚੱਕਰ ਇਹ ਸੀਗਾ ਵੀ ਜਿਹੜਾ ਮਨਮੋਹਨ ਦੇਸਾਈ ਦਾ ਭਰਾ ਜਿਹੜਾ ਸੁਭਾਸ਼ ਦੇਸਾਈ ਸੀਗਾ, ਉਹ ਉਸ ਸਮੇਂ ਦੋ ਫਿਲਮਾਂ ਉਹਦੀਆਂ ਬਹੁਤ ਬੁਰੀ ਤਰੀਕੇ ਨਾਲ ਫਲੋਪ ਹੋ ਗਈਆਂ ਸੀ ਤੇ ਕਾਫੀ ਪੈਸੇ ਦੀ ਕਾਫੀ ਤੰਗੀ ਸੀ, ਤਾਂ ਇਸ ਕਰਕੇ ਉਹ ਜਿਹੜੀ ਪ੍ਰੋਡਕਸ਼ਨ ਕੰਪਨੀ ਦੇ ਲੋਕ ਸੀ ਜਾਂ ਕਾਸਟਿੰਗ ਕੰਪਨੀ ਦੇ ਲੋਕ ਸੀਗੇ ਜਿਹੜੇ, ਉਹਨਾਂ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦੇ। ਇਸ ਕਰਕੇ ਫਿਰ ਸ਼ਸ਼ੀ ਕਪੂਰ ਨੂੰ ਜਵਾਬ ਦਿੱਤਾ, ਕਾਸਟ ਕਰਨ ਤੋਂ ਬਾਅਦ ਜਵਾਬ ਦਿੱਤਾ ਤੇ ਅਮਿਤਾਭ ਬੱਚਨ ਨੂੰ ਸਾਈਨ ਕਰ ਲਿਆ। ਜਦੋਂ ਅਮਿਤਾਭ ਬੱਚਨ ਨੂੰ ਸਾਈਨ ਕਰ ਲਿਆ ਤੇ ਵਾਪਸ ਆ ਕੇ ਸੁਭਾਸ਼ ਦੇਸਾਈ ਤੇ ਮਨਮੋਹਨ ਦੇਸਾਈ ਵਾਪਸ ਇੱਕ ਥਾਂ 'ਤੇ ਆ ਕੇ ਬੈਠੇ, ਤਾਂ ਮਨਮੋਹਨ ਦੇਸਾਈ ਦੇ ਅੰਦਰੋਂ ਬਾਰ-ਬਾਰ ਗੱਲ ਨਿਕਲ ਰਹੀ ਸੀ, ਮੈਂ ਇਸ ਫਿਲਮ 'ਚੋਂ ਸ਼ਸ਼ੀ ਕਪੂਰ ਨੂੰ ਲੈਣਾ ਚਾਹੁੰਦਾ ਸੀਗਾ। ਬਾਰ-ਬਾਰ ਉਹਦੇ ਮਨ 'ਚ ਇਹ ਗੱਲ ਸੀਗੀ। ਇੱਕ ਸਮਾਂ ਆ ਕੇ ਜਿਹੜੀ ਕਾਸਟਿੰਗ ਵਾਲੇ ਲੋਕ ਸੀ ਸਾਰੇ ਇੱਕ ਵਾਰ ਉਹਦੇ ਨਾਲ ਸਹਿਮਤ ਹੋ ਗਏ ਵੀ ਚਲੋ ਠੀਕ ਆ ਭਾਈ, ਤੂੰ ਸ਼ਸ਼ੀ ਕਪੂਰ ਨੂੰ ਲੈ ਲਾ। ਕਾਸਟ ਕਰਨ ਤੋਂ ਬਾਅਦ ਜਦੋਂ ਇਹ ਗੱਲ ਫਾਈਨਲ ਹੋ ਗਈ ਕਿ ਵੀ ਹੁਣ ਸ਼ਸ਼ੀ ਕਪੂਰ ਨੂੰ ਲਿੱਤਾ ਜਾਊਗਾ ਫਿਲਮ ਦੇ ਵਿੱਚ ਤੇ ਅਮਿਤਾਭ ਬੱਚਨ ਨੂੰ ਆਊਟ ਕਰਤਾ। ਸ਼ਸ਼ੀ ਕਪੂਰ ਨੂੰ ਜਦੋਂ ਮਨਮੋਹਨ ਦੇਸਾਈ ਖੁਸ਼ ਹੋਏ, ਸ਼ਸ਼ੀ ਕਪੂਰ ਨੂੰ ਇਹ ਖਬਰ ਦੇਣ ਲਈ ਜਾਣਾ ਸੀ ਉਹਨਾਂ ਨੇ ਵੀ ਭਾਈ ਹੁਣ ਤੂੰ ਇਸ ਫਿਲਮ ਦੇ ਵਿੱਚ ਸ਼ਸ਼ੀ ਕਪੂਰ ਕੰਮ ਕਰੂਗਾ।
ਜਦੋਂ ਸ਼ਸ਼ੀ ਕਪੂਰ ਕੋਲ ਗਏ, ਉਹਨਾਂ ਦੇ ਮਨ 'ਚ ਤਾਂ ਖੁਸ਼ੀ ਸੀਗੀ ਵੀ ਸ਼ਸ਼ੀ ਕਪੂਰ ਨੂੰ ਮਿਲ, ਖੁਸ਼ੀ ਵਾਲੀ ਮੈਂ ਗੱਲ ਉਹਨੂੰ ਦੱਸ ਦੇਵਾਂ। ਪਰ ਜਦੋਂ ਮਨਮੋਹਨ ਦੇਸਾਈ ਸ਼ਸ਼ੀ ਕਪੂਰ ਦੇ ਘਰ ਪਹੁੰਚੇ ਤਾਂ ਉੱਥੇ ਹੋਰ ਇੱਕ ਸੀਨ ਸ਼ੁਰੂ ਹੋ ਗਿਆ। ਉੱਥੇ ਸੀਨ ਇਹ ਸ਼ੁਰੂ ਹੋਇਆ ਇਹ ਸ਼ਸ਼ੀ ਕਪੂਰ ਨੂੰ ਕਾਸਟ ਕਰਨ ਤੋਂ ਬਾਅਦ ਸ਼ਸ਼ੀ ਕਪੂਰ ਇੱਕ ਸਵਾਭਿਮਾਨੀ ਜਿਹਾ ਇਨਸਾਨ ਸੀ, ਚਾਹੇ ਉਹ ਕਪੂਰ ਖਾਨਦਾਨ ਦਾ ਅੱਜ ਕੱਲ੍ਹ ਹੋਰ ਤਰ੍ਹਾਂ ਦੀ ਛਵੀ ਆ, ਪਰ ਉਸ ਟਾਈਮ ਜਿਹੜੇ ਸਟਾਰ ਰਹੇ ਨੇ ਸ਼ਸ਼ੀ ਕਪੂਰ, ਸ਼ਮੀ ਕਪੂਰ ਵਰਗੇ, ਇਹ ਸਵਾਭਿਮਾਨੀ ਇਨਸਾਨ ਸੀਗੇ। ਉਹਨਾਂ ਨੂੰ ਉਹਨੂੰ ਇਹ ਗੱਲ ਦਾ ਬੁਰਾ ਲੱਗਿਆ ਵੀ ਮੈਨੂੰ ਪਹਿਲਾਂ ਕਾਸਟ ਕਰਕੇ ਫਿਰ ਮੈਨੂੰ ਫਿਲਮ 'ਚੋਂ ਕੱਢ ਕੇ ਅਮਿਤਾਭ ਬੱਚਨ ਨੂੰ ਲੈ ਲਿਆ ਤੁਸੀਂ। ਤਾਂ ਇਸ ਕਰਕੇ ਸ਼ਸ਼ੀ ਕਪੂਰ ਜਦੋਂ ਮਨਮੋਹਨ ਦੇਸਾਈ ਸ਼ਸ਼ੀ ਕਪੂਰ ਦੇ ਘਰੇ ਗਿਆ ਤਾਂ ਸ਼ਸ਼ੀ ਕਪੂਰ ਨੇ ਬਿਲਕੁਲ ਕਲੀਅਰ ਅੱਖਰਾਂ 'ਚ ਜਵਾਬ ਦਿੱਤਾ ਵੀ ਨਹੀਂ, ਹੁਣ ਮੈਂ ਫਿਲਮ 'ਚ ਕੰਮ ਨਹੀਂ ਕਰ ਸਕਦਾ, ਕਿਉਂਕਿ ਜ਼ਿਆਦਾ ਤੁਸੀਂ ਕਾਸਟ ਨਾ ਹੀ ਕਰਦੇ ਮੈਨੂੰ, ਪਹਿਲੇ ਦਿਨੋਂ ਮੈਨੂੰ ਲੈਂਦੇ, ਜੇ ਲੈ ਲਿਆ ਸੀ ਮੈਨੂੰ ਕੱਢ ਦੇਣਾ, ਜੇ ਕੱਢ ਦਿੱਤਾ ਤਾਂ ਫਿਰ ਹੁਣ ਮੈਂ ਵੀ ਨਹੀਂ ਇਸ ਫਿਲਮ 'ਚ ਕੰਮ ਕਰਨਾ। ਬੜਾ ਦੁਖੀ ਹਿਰਦੇ ਦੇ ਨਾਲ ਮਨ 'ਚ ਮਨਮੋਹਨ ਦੇਸਾਈ ਜਦੋਂ ਵਾਪਸ ਆਪਣੇ ਆਇਆ, ਉਹਨੇ ਕਿਹਾ ਵੀ ਹੁਣ ਤਾਂ ਚੱਲ ਅਮਿਤਾਭ ਬੱਚਨ ਨੂੰ ਹੀ ਲੈਣਾ ਪਊਗਾ। ਪਰ ਜਦ ਤੱਕ ਕੀ ਹੋਇਆ ਸੀ, ਜਦ ਤੱਕ ਮਨਮੋਹਨ ਦੇਸਾਈ ਦੀ ਹੀ ਦੂਸਰੀਆਂ ਫਿਲਮਾਂ ਦੇ ਵਿੱਚ ਅਮਿਤਾਭ ਬੱਚਨ ਕੰਮ ਕਰਨ ਲਈ ਹੋਰ ਡੇਟਾਂ ਉਹਨੂੰ ਦਿੱਤੀਆਂ ਜਾਂਦੀਆਂ ਸੀ, ਡੇਟਾਂ ਉਹਦੀਆਂ ਵਿਹਲੀਆਂ ਨਹੀਂ ਸੀ ਹੋਈਆਂ। ਉਹ ਸਾਰਾ ਕੁਛ ਹੋਣ ਤੋਂ ਬਾਅਦ ਫਿਰ ਧਰਮਿੰਦਰ ਨੇ ਜਿਤੇਂਦਰ ਦਾ ਨਾਮ ਪੇਸ਼ ਕੀਤਾ ਸੀਗਾ। ਜਿਤੇਂਦਰ ਫਿਰ ਉਸ ਫਿਲਮ ਦੇ ਵਿੱਚ ਜਦੋਂ ਵੀਰ ਦੀ ਭੂਮਿਕਾ ਵਾਸਤੇ ਸੁਭਾਸ਼ ਦੇਸਾਈ ਉਹਦੇ ਕੋਲ ਗਿਆ, ਮਨਮੋਹਨ ਦੇਸਾਈ ਸੌਰੀ ਸੁਭਾਸ਼ ਦੇਸਾਈ ਅਤੇ ਮਨਮੋਹਨ ਦੇਸਾਈ ਉਹਦੇ ਕੋਲ ਗਏ, ਉਹਨਾਂ ਕੋਲ ਅਪਰੋਚ ਕੀਤੀ ਤਾਂ ਇੱਕ ਮਿੰਟ ਵੀ ਨਹੀਂ ਲਾਇਆ ਹੈਗਾ ਜਿਤੇਂਦਰ ਨੇ, ਕਿਉਂਕਿ ਜਿਤੇਂਦਰ ਦੇ ਹੱਕ ਦੇ ਵਿੱਚ ਕੋਈ ਖਾਸ ਫਿਲਮਾਂ ਆ ਨਹੀਂ ਸੀ ਰਹੀਆਂ। ਔਰ ਉਸ ਤੋਂ ਬਾਅਦ ਉਹ ਫਿਲਮ 'ਚ ਫਿਲਮ 'ਚ ਆਪਣਾ ਰੋਲ ਵੀਰ ਦਾ ਕਿਰਦਾਰ ਸੀ, ਧਰਮ ਦਾ ਜਿਹੜਾ ਧਰਮਿੰਦਰ ਦਾ ਕਿਰਦਾਰ ਸੀ ਉਹ ਤਾਂ ਫਾਈਨਲ ਪਹਿਲੇ ਦਿਨ ਤੋਂ ਹੀ ਫਾਈਨਲ ਸੀ, ਕਿਉਂਕਿ ਧਰਮਿੰਦਰ ਦੇ ਕਿਰਦਾਰ ਨੂੰ ਸੋਚ ਕੇ ਹੀ ਉਹਦੇ ਧਰਮਿੰਦਰ ਨੂੰ ਸੋਚ ਕੇ ਉਹਦਾ ਕਿਰਦਾਰ ਇਹ ਫਿਲਮ ਉਸੇ ਕਰਕੇ ਲਿਖੀ ਗਈ ਸੀ। ਪਰ ਸੈਕਿੰਡ ਕਿਰਦਾਰ ਪਿੱਛੇ ਰੌਲਾ ਚੱਲ ਰਿਹਾ ਸੀ, ਇਹ ਰੌਲਾ ਖਤਮ ਹੋਇਆ ਜਿਤੇਂਦਰ ਦੇ ਨਾਂ 'ਤੇ। ਔਰ ਜਿਤੇਂਦਰ ਨੂੰ ਇਸ ਚੀਜ਼ ਦਾ ਇੰਨਾ ਫਾਇਦਾ ਹੋਇਆ ਤੁਸੀਂ ਸੋਚ ਵੀ ਨਹੀਂ ਸਕਦੇ। ਉਸ ਤੋਂ ਬਾਅਦ ਧਰਮਿੰਦਰ ਦੇ ਨਾਲ ਜਿਤੇਂਦਰ ਦੀ ਜੋੜੀ ਬਣੀ ਦੀ ਬਰਨਿੰਗ ਟ੍ਰੇਨ ਦੇ ਵਿੱਚ ਸਾਲ ਉੱਨੀ ਸੌ ਅੱਸੀ 'ਚ ਜਾ ਕੇ, ਫਿਰ ਉਸ ਤੋਂ ਬਾਅਦ ਸਾਲ ਉੱਨੀ ਸੌ ਬਿਆਸੀ 'ਚ ਜਾ ਕੇ ਫਿਲਮ ਸਮਰਾਟ 'ਚ ਉਹਦੀ ਜੋੜੀ ਬਣੀ, ਫਿਰ ਉੱਨੀ ਸੌ ਤਰਿਆਸੀ 'ਚ ਜਾ ਕੇ ਜਾਨੀ ਦੋਸਤ ਦੇ ਵਿੱਚ ਉਹਦੀ ਜੋੜੀ ਬਣੀ, ਉੱਨੀ ਸੌ ਸਤਾਸੀ ਦੀ ਫਿਲਮ ਇਨਸਾਫ ਕੀ ਪੁਕਾਰ ਦੇ ਵਿੱਚ ਮਤਲਬ ਧਰਮਿੰਦਰ ਤੇ ਜਿਤੇਂਦਰ ਦੀ ਜੋੜੀ ਬਣੀ। ਤੁਸੀਂ ਹਿਸਾਬ ਲਾ ਲਓ ਇਹ ਫਿਲਮਾਂ ਇਹ ਉਸ ਫਿਲਮ ਦੀ ਕਮਾਲ ਸੀ ਜਿਹਦੇ ਕਰਕੇ ਇਹ ਇਹ ਮਤਲਬ ਜਿਤੇਂਦਰ ਨੂੰ ਫਿਲਮਾਂ ਮਿਲੀਆਂ, ਨਹੀਂ ਤਾਂ ਇਹ ਕੋਈ ਹੈ ਨਹੀਂ ਸੀ, ਅਸਾਰ ਹੈ ਨਹੀਂ ਸੀਗੇ। ਉਸ ਟਾਈਮ ਥੋੜ੍ਹਾ ਨਹੀਂ ਹੋਇਆ ਹੈਗਾ, ਧਰਮਿੰਦਰ ਨੂੰ ਉਹਦੀ ਪੁਸ਼ਾਕ ਦੇ ਪਿੱਛੇ ਬਹੁਤ ਕ੍ਰਿਟੀਸਾਈਜ਼ ਕੀਤਾ ਗਿਆ ਆ, ਬਹੁਤ ਲੋਕਾਂ ਨੇ ਕਿਹਾ ਹੈ, ਪਰ ਇਹ ਇਹ ਗੱਲ ਮਨਮੋਹਨ ਦੇਸਾਈ ਜਾਣਦੇ ਸੀ ਜਾਂ ਧਰਮਿੰਦਰ ਜਾਣਦਾ ਸੀ, ਜਿਹੜਾ ਉਹਨਾਂ ਨੂੰ ਸਵਾਦ ਮਿਲ ਰਿਹਾ ਸੀ ਇਸ ਫਿਲਮ ਨੂੰ ਕਿਰਦਾਰ ਨੂੰ ਨਿਭਾ ਕੇ, ਜਿਹੜਾ ਇੰਪੈਕਟ ਨਿਕਲਿਆ ਫਿਲਮ ਦੇ ਉੱਤੇ ਸਕਰੀਨ ਦੇ ਉੱਤੇ ਜਾ ਕੇ ਤਕਰੀਬਨ ਸਾਰਿਆਂ ਦੀਆਂ ਜ਼ਬਾਨਾਂ ਬੰਦ ਹੋ ਗਈਆਂ। ਦਰਅਸਲ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ ਵੀ ਉਹ ਸਾਲ ਜਿਹੜਾ ਸੀਗਾ ਅਮਿਤਾਭ ਬੱਚਨ ਨਾਲ ਵੀ ਸੈਟਿੰਗ ਹੋ ਗਈ ਸੀਗੀ ਮਨਮੋਹਨ ਦੇਸਾਈ ਦੀ, ਅਤੇ ਉਹ ਸਾਲ ਜਿਹੜਾ ਸੀਗਾ ਉਹ ਅਸਲ 'ਚ ਮਨਮੋਹਨ ਦੇਸਾਈ ਦਾ ਸਾਲ ਸੀਗਾ, ਧਰਮਿੰਦਰ ਦਾ ਤਾਂ ਸੀਗਾ ਹੀ ਸੀਗਾ। ਉਹ ਸਾਲ ਉੱਨੀ ਸੌ ਸਤੱਤਰ ਮਨਮੋਹਨ ਦੇਸਾਈ ਦਾ ਹੀ ਸਾਲ ਰਿਹਾ, ਉਹ ਇੱਦਾਂ ਰਿਹਾ ਆ। ਸਾਲ ਧਰਮਿੰਦਰ ਦੀ ਜਿਹੜੀ ਇਹ ਮਨ ਜਿਹੜੀ ਇਹ ਫਿਲਮ ਸੀਗੀ DHARAMVEER ਫ਼ਿਲਮ, ਉਸ ਸਮੇਂ ਦੂਸਰੇ ਸਥਾਨ 'ਤੇ ਰਹੀ ਸੀ। ਆਸਿਫ ਹੁਸੈਨ ਦੀ ਫਿਲਮ ਸੀ ਹਮ ਕਿਸੀ ਸੇ ਕਮ ਨਹੀਂ, ਉਹ ਤੀਜੇ ਥਾਂ 'ਤੇ ਲਈ ਸੀ। ਮਨਮੋਹਨ ਦੇਸਾਈ ਦੀ ਫਿਲਮ ਪਰਵਰਿਸ਼ ਜਿਹੜੀ ਸੀ ਉਹ ਵੀ ਮਨਮੋਹਨ ਦੇਸਾਈ ਦੀ ਸੀ, ਉਹ ਚੌਥੇ ਨੰਬਰ 'ਤੇ ਰਹੀ ਸੀ। ਅਤੇ ਪੰਜਵੇਂ ਨੰਬਰ 'ਤੇ ਫੇਰ ਮਨਮੋਹਨ ਦੇਸਾਈ ਦੀ ਫਿਲਮ ਰਹੀ ਸੀ, ਉਹਦਾ ਨਾਮ ਸੀ ਚਾਚਾ ਭਤੀਜਾ, ਜਿਹੜੀ ਕਿ ਰਣਧੀਰ ਕਪੂਰ ਨਾਲ ਧਰਮਿੰਦਰ ਦੀ ਫਿਲਮ ਆਈ ਸੀ। ਹੋਰ ਗੱਲ ਦੱਸਾਂ, ਇਹ ਇਹ ਜਿਹੜੀ ਫਿਲਮ ਸੀ ਉਸ ਸਮੇਂ ਪੰਜਾਹ ਹਫ਼ਤੇ ਲਗਾਤਾਰ ਚੱਲਦੀ ਰਹੀ ਸੀ। ਤੇ ਜੇਕਰ ਆਪਾਂ ਸੱਤਰ ਦੇ ਪੂਰੇ ਦਹਾਕੇ ਦੀ ਗੱਲ ਕਰੀਏ ਤਾਂ ਧਰਮਿੰਦਰ ਦੀ ਇਹ ਜਿਹੜੀ ਫਿਲਮ ਸੀਗੀ ਉਹ ਪੂਰੇ ਦਹਾਕੇ ਦੇ ਵਿੱਚ ਛੇਵੇਂ ਨੰਬਰ ਤੇ ਫਿਲਮ ਬਣੀ ਰਹੀ ਸੀ। ਤੇ ਧਰਮਿੰਦਰ ਦੀ ਜੋੜੀ ਪਹਿਲੀ ਵਾਰ ਜ਼ੀਨਤ ਅਮਾਨ ਨਾਲ ਵੀ ਬਣੀ ਸੀ ਤੇ ਹਾਲਾਂਕਿ ਫਿਲਮ ਤੋਂ ਪਹਿਲਾਂ ਦੋਵਾਂ ਨੇ ਸਾਲ ਉੱਨੀ ਸੌ ਤਿਹੱਤਰ 'ਚ ਯਾਦੋਂ ਕੀ ਬਰਾਤ ਫਿਲਮ 'ਚ ਇਕੱਠੇ ਕੰਮ ਕੀਤਾ ਸੀ, ਪਰ ਉਸ ਫਿਲਮ ਵਿੱਚ ਵਿਜੇ ਅਰੋੜਾ ਨਾਲ ਜ਼ੀਨਤ ਅਮਾਨ ਨੇ ਆਪਣੀ ਜੋੜੀ ਬਣਾਈ ਸੀ। ਜੋੜੀ ਤੋਂ ਬਾਅਦ ਧਰਮਵੀਰ ਨੂੰ ਬਹੁਤ ਪਸੰਦ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਇਸ ਫਿਲਮ ਦੇ ਵਿੱਚ ਜ਼ੀਨਤ ਅਮਾਨ ਤੇ ਧਰਮਿੰਦਰ ਦੀ ਜੋੜੀ ਨੂੰ ਉਸ ਤੋਂ ਬਾਅਦ ਫਿਰ ਬਹੁਤ ਪਸੰਦ ਕੀਤਾ। ਕਈ ਵਾਰ ਨਿਰਮਾਤਾ ਨੇ ਇਹਨਾਂ ਨੂੰ ਇਸ ਫਿਲਮ 'ਚ ਇਸ ਫਿਲਮ ਤੋਂ ਬਾਅਦ ਦੁਹਰਾਇਆ ਵੀ ਸੀਗਾ, ਜਿਵੇਂ ਕਿ ਫਿਲਮ 'ਚ ਸ਼ਾਲੀਮਾਰ ਫਿਲਮ 'ਚ ਲਿੱਤਾ ਫਿਰ ਜ਼ੀਨਤ ਅਮਾਨ ਤੇ ਧਰਮਿੰਦਰ ਦੀ ਜੋੜੀ ਨੂੰ। ਉਸ ਤੋਂ ਬਾਅਦ ਫਿਰ ਰਾਮ ਬਲਰਾਮ ਫਿਲਮ 'ਚ ਲਿੱਤਾ ਜ਼ੀਨਤ ਅਮਾਨ ਤੇ ਧਰਮਿੰਦਰ ਦੀ ਜੋੜੀ ਨੂੰ। ਫਿਰ ਉਸ ਤੋਂ ਬਾਅਦ ਕਾਤਲੋਂ ਕੇ ਕਾਤਲ ਫਿਲਮ 'ਚ ਲਿੱਤਾ ਤੇ ਫਿਰ ਤੀਸਰੀ ਵਾਰ ਲਿੱਤਾ, ਫਿਰ ਆਖਰੀ ਵਾਰ ਲਿੱਤਾ ਉਹਨਾਂ ਨੂੰ ਤੀਸਰੀ ਆਂਖ ਫਿਲਮ 'ਚ। ਤੇ ਫਿਰ ਇੱਕ ਫਿਲਮ ਹੋਰ ਉਸ ਤੋਂ ਬਾਅਦ ਫਿਰ ਜਗੀਰ ਫਿਲਮ 'ਚ ਵੀ ਲਿੱਤਾ ਸੀਗਾ ਜ਼ੀਨਤ ਅਮਾਨ ਤੇ ਧਰਮਿੰਦਰ ਦੀ ਜੋੜੀ ਨੂੰ। ਜ਼ੀਨਤ ਅਮਾਨ ਦੇ ਨਾਲ ਹੀ ਧਰਮਿੰਦਰ ਦਾ ਇੱਕ ਕੰਟਰੋਵਰਸ਼ਲ ਗਾਣਾ ਸੀਗਾ, ਜਿਹੜਾ ਕਿ ਜਿਹੜਾ ਮੈਂ ਪਹਿਲਾਂ ਗਾਉਂਦਾ ਪਿਆ ਸੀ, ਜਿਹੜਾ ਮੈਂ ਬੋਲ ਜੇ ਜਦੋਂ ਮੈਂ ਆਪਣੀ ਵੀਡੀਓ ਦੀ ਸਟਾਰਟਿੰਗ ਕੀਤੀ ਆ ਉਸ ਫਿਲਮ 'ਚ ਗਾਣਾ ਗਾਉਂਦਾ ਸੀ ਨਾ, ਅਸਲ 'ਚ DHARAMVEER ਫ਼ਿਲਮ ਦਾ ਟਾਈਟਲ Song ਸੀਗਾ ਸੇ ਬਈ ਟੂਟੇ ਨਾ ਇਹ ਧਰਮਵੀਰ ਕੀ ਜੋੜੀ। ਉਸ ਫਿਲਮ ਦੇ ਵਿੱਚ ਇੱਕ ਲਾਈਨਾਂ ਸੀਗੀਆਂ, ਇੱਕ ਗਾਣਾ ਸੀਗਾ, ਇਹਦੇ ਬੋਲ ਜਿਹੜੇ ਆਨੰਦ ਬਖਸ਼ੀ ਨੇ ਲਿਖੇ ਸੀ ਤੇ ਇਸ ਗੀਤ ਨੂੰ ਮੁਹੰਮਦ ਰਫੀ ਤੇ ਮੁਕੇਸ਼ ਨੇ ਗਾਇਆ ਸੀ। ਤੇ ਗੀਤ ਦੇ ਬੋਲ ਸੀ ਕਿ ਇਹ ਲੜਕੀ ਹੈ ਜਾਂ ਰੇਸ਼ਮ ਕੀ ਡੋਰ ਹੈ, ਕਿਤਨਾ ਗੁੱਸਾ ਹੈ ਕਿਤਨੀ ਮਜ਼ਦੂਰ ਹੈ, ਢੀਲਾ ਛੋੜ ਨਾ ਦੇਣਾ ਹੱਸ ਕੇ, ਰੱਖਣਾ ਦੋਸਤ ਲਗਾਮੇ ਕੱਸ ਕੇ। ਇਸ ਗੀਤ ਦੇ ਅੰਤ ਵਿੱਚ ਬੋਲਿਆ ਗਿਆ ਸੀਗਾ ਮੁਸ਼ਕਿਲ ਸੇ ਕਾਬੂ ਮੇ ਆਏ ਲੜਕੀ ਹੋ ਜਾਂ ਘੋੜੀ। ਇਸ ਗੱਲ ਕਰਕੇ ਉਸ ਟਾਈਮ ਸੰਗਠਨਾਂ ਦੇ ਦਬਾਅ ਕਾਰਨ ਗਾਣੇ ਦੇ ਬੋਲ ਬਦਲਣੇ ਪਏ ਸੀ, ਕਿਉਂਕਿ ਅਸਲ ਵਿੱਚ ਇਸ ਗੀਤ ਵਿੱਚ ਕੁੜੀ ਦੀ ਤੁਲਨਾ ਇੱਕ ਘੋੜੀ ਨਾਲ ਕਰਨ ਤੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਝੱਲਣੀ ਪਈ ਸੀ। ਮਨਮੋਹਨ ਦੇਸਾਈ ਨੇ ਇਸ ਮਾਮਲੇ ਦੀ ਇਹਦੀ ਗੰਭੀਰਤਾ ਨੂੰ ਦੇਖਦੇ ਹੋਏ ਆਨੰਦ ਬਖਸ਼ੀ ਨੂੰ ਲੈ ਕੇ ਗਾਣੇ ਦੇ ਬੋਲ ਬਦਲ ਕੇ ਉਹਨਾਂ ਨੂੰ ਦੁਬਾਰਾ ਇਸ ਗਾਣੇ ਨੂੰ ਗਵਾਇਆ ਤੇ ਇਹ ਗਾਣੇ ਦੇ ਬੋਲ ਜੋ ਸਾਨੂੰ ਅੱਜ ਸੁਣਾਈ ਦਿੰਦੇ ਨੇ ਉਹ ਉਹ ਨੇ ਮੁਸ਼ਕਿਲ ਸੇ ਕਾਬੂ ਮੇ ਆਏ ਥੋੜੀ ਢੀਲ ਜੋ ਛੋੜੀ। ਗੀਤ ਨੂੰ ਇਹਨੂੰ ਦੁਬਾਰਾ ਤੀ ਬਦਲਿਆ, ਦੁਬਾਰਾ ਤੀ ਸ਼ੂਟ ਕਰਕੇ ਰਿਲੀਜ਼ ਕੀਤਾ ਗਿਆ। ਤਾਂ ਇਹ ਇਸ ਫਿਲਮ ਦਾ ਜਿਹੜਾ ਇੱਕ ਇੱਕ ਕਹਿੰਦੇ ਨੇ ਗੋਲਡਨ ਪੁਆਇੰਟ ਬਣ ਗਿਆ, ਜਿਹੜਾ ਕਿ ਇਹ ਇਹਦੀ ਥੋੜ੍ਹੀ ਕੰਟਰੋਵਰਸੀ ਵੀ ਹੋ ਗਈ, ਫਿਲਮ ਇੰਨੀ ਜ਼ਿਆਦਾ ਬੂਸਟ ਹੋਈ। ਤਾਂ ਗੱਲਾਂ ਤਾਂ ਹੋਰ ਵੀ ਬਹੁਤ ਨੇ ਇਸੇ ਫਿਲਮ ਨਾਲ ਜੁੜੀਆਂ ਹੋਈਆਂ ਕਰਨੀਆਂ, ਪਰ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਠੀਕ ਆ ਦੋਸਤੋ, ਅੱਜ ਦੇ ਵਾਸਤੇ ਇੰਨਾ ਹੀ। ਮੈਂ ਮੈਂ ਧਰਮਿੰਦਰ ਦੀ ਸਿਹਤ ਯਾਬੀ ਦੀ ਦੁਆ ਮੰਗਦਾ, ਕਿਉਂਕਿ ਜਿਹੜੀ ਕੱਲ੍ਹ ਫੋਟੋ ਮੈਂ ਦੇਖੀ ਆ ਨਾ ਉਹਨਾਂ ਦੇ ਬਰਥਡੇ ਦੇ ਉੱਤੇ, ਮੈਂ ਫੋਟੋ ਉਰੇ ਲਾ ਦੂੰਗਾ, ਉਹ ਕਾਫੀ ਬੇਚੈਨ ਕਰਦੀ ਆ। ਉਸ ਟਾਈਮ ਸਨੀ ਦਿਓਲ ਤੇ ਬੌਬੀ ਦਿਓਲ ਵੀ ਨਾਲ ਖੜ੍ਹੇ ਸੀਗੇ ਜਦੋਂ ਕਿ ਉਹ ਆਪਣਾ ਕੇਕ ਕੱਟਦੇ ਸੀਗੇ, ਤੇ ਉਸ ਸਮੇਂ ਧਰਮਿੰਦਰ ਕਾਫੀ ਪ੍ਰੋਬਲਮ 'ਚ ਆ ਗਏ ਸੀਗੇ ਜਾਂ ਥੋੜ੍ਹੇ ਬਹੁਤ ਢਿੱਲੇ ਮਹਿਸੂਸ ਹੋ ਕਰਨ ਲੱਗ ਪਏ ਹੋਣਗੇ, ਤੇ ਉਸ ਟਾਈਮ ਸਨੀ ਦਿਓਲ ਨੇ ਕਾਫੀ ਭੀੜ ਨੂੰ ਪਰੇ ਪਰੇ ਕਰਤਾ ਸੀਗਾ। ਤਾਂ ਕਹਿਣ ਦਾ ਮਤਲਬ ਸੰਨ ਉੱਨੀ ਸੌ ਸਤੱਤਰ ਦੀ ਫਿਲਮ ਅੱਜ ਦੋ ਹਜ਼ਾਰ ਪੱਚੀ ਚੱਲਦਾ, ਪੰਜਾਹ ਲਗਭਗ ਹੋਏ ਗਏ, ਪਰ ਇਹ ਕੋਈ ਕਰਾਮਾਤ ਹੀ ਹੁੰਦੀ ਹੈ ਜਿਹੜਾ ਬੰਦਾ ਕੋਈ ਸੀਨ ਇਹੋ ਜਿਹੇ ਕਰ ਜਾਂਦਾ, ਜਿਹੜੇ ਫਿਲਮਾਂ ਇਹੋ ਜਿਹੀਆਂ ਹੋ ਜਾਂਦੀਆਂ ਜਿਨ੍ਹਾਂ ਦੇ ਲੋਕਾਂ ਦੇ ਹਿੱਸੇ 'ਚ ਤਾਂ ਆਉਂਦੀਆਂ ਨਹੀਂ ਹੈਗੀਆਂ, ਪਰ ਇਹ ਧਰਮਿੰਦਰ ਦੇ ਹਿੱਸੇ ਤਾਂ ਇੰਨੀਆਂ ਫਿਲਮਾਂ ਨੇ, ਕਿਹਦੀ ਫਿਲਮ ਦੇ ਉੱਤੇ ਮਰਜ਼ੀ ਗੱਲ ਕਰ ਲਈਏ।
ਤੇ ਵੀਡੀਓ ਬਣੇ ਜਾਂਦੀ ਆ। ਠੀਕ ਹੈ ਵੀਰੇ, ਅੱਜ ਦੇ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।